ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. ਸ਼ਹਿਰ ਨਿਵਾਸੀਆਂ ਦੀ ਸੁੱਖ, ਸ਼ਾਂਤੀ ਅਤੇ ਖੁਸ਼ਹਾਲੀ ਲਈ ਮਾਤਾ ਚਿੰਤਪੁਰਨੀ ਮੰਦਰ ਆਦਰਸ਼ ਨਗਰ ਬੰਗਾ ਵਿਖੇ ਜੈ ਭੋਲੇ ਸ਼ੰਕਰ ਮਾਤਾ ਚਿੰਤਪੁਰਨੀ ਮੰਦਰ ਕਮੇਟੀ ਆਦਰਸ਼ ਨਗਰ ਬੰਗਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਸਾਲਾਨਾ ਵਿਸ਼ਾਲ ਭਗਵਤੀ ਜਾਗਰਣ ਬੜੀ ਸ਼ਰਧਾ ਤੇ ਪ੍ਰੇਮ ਨਾਲ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਮਾਂ ਦਾ ਵਿਸ਼ਾਲ ਭਵਨ ਦੇਖਣਯੋਗ ਸੀ। ਇਸ ਮੌਕੇ ਮਹੰਤ ਪਵਨ ਕੁਮਾਰ ਭੋਲਾ, ਗਾਇਕ ਜਸਵੀਰ ਮਾਹੀ ਨੇ ਬੋਲੇ ਸ਼੍ਰੀ ਰਾਮ ਜੈ ਜੈ ਰਾਮ, ਜੈ ਜੈ ਬਜਰੰਗ ਬਲੀ, ਸ਼ੇਰਾਂ ਵਾਲੀਏ ਮਿਹਰਾਂ ਵਾਲੀਏ, ਅਸੀਂ ਜਾਂਦੇ ਸੀ ਮਾਂ ਦੇ ਦਰਬਾਰ, ਰਸਤੇ 'ਚ ਮਾਂ ਮਿਲ ਗਈ ਆਦਿ ਭੇਟਾਂ ਗਾ ਕੇ ਸੰਗਤਾਂ ਨੂੰ ਝੂਮਣ ਲਾ ਦਿੱਤਾ। ਇਸ ਮੌਕੇ ਪ੍ਰਬੰਧਕਾਂ ਵੱਲੋਂ ਪ੍ਰਮੁੱਖ ਸ਼ਖਸੀਅਤਾਂ ਦਾ ਸਨਮਾਨ ਕੀਤਾ ਗਿਆ।
ਮਾਲਾ ਹਾਜੀ ਅੰਗ ਬਭੂਤ ਗਲੇ ਰੁੰਡ ਮਾਲਾ, ਹਾਜੀ ਅੰਗ ਬਭੂਤ ਗਲੇ ਰੁੰਡ ਮਾਲਾ, ਗਲ ਵਿੱਚ ਸੋਹੇ ਨਾਗ ਕਾਲਾ, ਨੇਤਰ ਵਿਕਰਾਲਾ, ਕਬ ਮੁਖ ਸੇ ਨਾਦ ਬਜਾਵਣਗੇ। ਹਾਜੀ ਉਹ ਜੋਗੀ ਕਬ ਆਵਣਗੇ।
ਹਾਜੀ ਉਹ ਜੋਗੀ ਕਬ ਆਵਣਗੇ।
ਹਾਜੀ ਉਹ ਜੋਗੀ ਕਬ ਆਵਣਗੇ। ਹਾਜੀ ਅੰਗ ਬਭੂਤ ਗਲੇ ਰੁੰਡ ਮਾਲਾ। ਹਾਜੀ ਅੰਗ ਬਭੂਤ ਗਲੇ ਰੁੰਡ ਮਾਲਾ। ਹਾਜੀ ਅੰਗ ਬਭੂਤ ਗਲੇ ਰੁੰਡ ਮਾਲਾ। ਗਲ ਵਿੱਚ ਸੋਹੇ ਨਾਗ ਕਾਲਾ, ਨੇਤਰ ਵਿਕਰਾਲਾ, ਕਬ ਮੁਖ ਸੇ ਨਾਦ ਬਜਾਵਣਗੇ। ਹਾਜੀ ਉਹ ਜੋਗੀ ਕਬ ਆਵਣਗੇ। ਕਹਿੰਦਾ ਉਹ ਜੋਗੀ ਕਬ ਆਵਣਗੇ। ਅੰਗ ਬਭੂਤ, ਗਲੇ ਰੁੰਡ ਮਾਲਾ, ਗਲ ਵਿੱਚ
ਮਾਂ ਭਗਵਤੀ ਦੇ ਪਾਵਨ ਚਰਨਾਂ ਦੇ ਵਿੱਚ ਮਾਂ ਦੇ ਚਰਨਾਂ ਵਿੱਚ ਨਮਨ ਕਰਦੇ ਹੋਏ punjab ਵਿੱਚ ਜਾ ਰਹੇ ਨੇ ਬਹੁਤ ਹੀ ਪਿਆਰੀ ਆਵਾਜ਼ ਜਸਵੀਰ ਮਾਹੀ ਜੀ।
ਸੂਰਯ ਕੋਟੇ ਸਮਪ੍ਰਭਾ, ਨਿਰਵਿਘਨੰ ਕੁਰ ਮੇ ਦੇਵ ਸਰਵ ਕਾਰਯੇਸ਼ੁ ਸਰਵਦਾ। ਔਰ ਮਾਂ ਚਰਨਾਂ ਵਿੱਚ ਮੰਗਲ ਮਿਹਰ ਦਾ ਬਖਸ਼ਿਓ ਦਾਨ ਮਾਤਾ, ਬੁੱਧ ਬੁੱਧੀ ਵਿੱਚ ਤੇਰਾ ਪ੍ਰਕਾਸ਼ ਹੋਵੇ, ਵੀਰ ਵੀਰਤਾ ਦਾ ਬਖਸ਼ਿਓ ਦਾਨ ਮਾਤਾ। ਸ਼ੁਕਰ ਅਰਦਾਸ ਕਰਾਂ, ਅਰਦਾਸ ਕਰਾਂ, ਅਰਦਾਸ ਕਰਾਂ, ਮੈਂ ਅਰਦਾਸ ਕਰਾਂ। ਅਰਦਾਸ ਕਰਾਂ, ਅਰਦਾਸ ਕਰਾਂ, ਅਰਦਾਸ ਕਰਾਂ, ਮੈਂ ਅਰਦਾਸ ਕਰਾਂ। ਏ ਮਾਤੇਸ਼ਵਰੀ ਸਰਬ ਸੁਖੋਂ ਕੀ ਖਾਨ, ਮਾਂ ਦੇਵਨ ਵਾਲੀ ਏਕ ਹੈ, ਮਾਂ ਮਾਂਗਤ ਲੱਖ ਕਹਾਂ। दाती के दरबार में सभी खड़े ਹੱਥ ਜੋੜ, ਮਾਂ ਦੇਵਨ ਵਾਲੀ ਏਕ ਹੈ, ਜਹਾਂ ਮਾਂਗਤ ਲੱਖ ਕਰੋੜ। ਅਰਦਾਸ ਕਰਾਂ, ਅਰਦਾਸ ਕਰਾਂ, ਅਰਦਾਸ ਕਰਾਂ, ਮੈਂ ਅਰਦਾਸ ਕਰਾਂ। जिनका जागरण होता है वो जागरण में जरूर आती है। जब वो आएगी सब उनकी तरफ देखेंगे, जब मां आएगी सब उनकी तरफ देखेंगे। और देखना तो ये है कि मां किन की तरफ देखती है। बोलिए सच्चे दरबार की। ਜੈਕਾਰਾ ਮਾਂ ਛਿੰਨਮਸਤਿਕਾ ਜੀ ਦਾ।
ਜਿੰਨੀ ਸੰਗਤ ਮਾਂ ਨਾਲ ਪਿਆਰ ਕਰਦੇ, ਬੜੇ ਦੋਨੋਂ ਹੱਥ ਉੱਤੇ ਕਰਕੇ ਜੈਕਾਰਾ ਲਾਉਣਾ, ਪਤਾ ਲੱਗੇ ਮਾਂ ਨੂੰ ਕਿ ਅੱਜ ਮੇਰੀ ਪਿਆਰੀ ਸੰਗਤ ਜਿਹੜੀ ਹੈ, ਸਾਰੇ ਖੁਸ਼ੀਆਂ ਸਾਂਝੀਆਂ ਕਰ ਰਹੇ, ਮੇਰੀ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ। ਜਿੰਨੀ ਸੰਗਤ ਮਾਂ ਨਾਲ ਪਿਆਰ ਕਰਦੀ, ਹੱਥ ਉੱਤੇ ਕਰਕੇ ਜੈਕਾਰਾ ਲਾਉਣਾ ਜਰਾ, ਜੈਕਾਰਾ ਸ਼ੇਰਾਂ ਵਾਲੀ ਦਾ। ਬੋਲੀਏ ਸੱਚੇ ਦਰਬਾਰ ਕੀ।